ਪਿਆਰੇ ਵਿਦਿਆਰਥੀਓ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਭੇਜ ਸਿੰਘ, ਪੰਜਾਬੀ ਮਾਸਟਰ, ਸਰਕਾਰੀ ਹਾਈ ਸਕੂਲ ਕੋਹਾਲਾ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਆਪਾਂ ਪੰਜਾਬੀ ਵਿਆਕਰਨ ਦੇ ਵਿੱਚੋਂ ਪੜਾਂਗੇ ਭਾਸ਼ਾ ਜਾਂ ਬੋਲੀ। ਮੈਂ ਤੁਹਾਡੇ ਨਾਲ ਬੋਲ ਰਿਹਾ, ਗੱਲ ਕਰ ਰਿਹਾ। ਬੋਲੀ ਸ਼ਬਦ ਬੋਲ ਤੋਂ ਹੀ ਬਣਿਆ ਹੈ। ਸ਼ੁਰੂ ਤੋਂ ਲੈ ਕੇ ਮਨੁੱਖ ਵੱਖ-ਵੱਖ ਤਰ੍ਹਾਂ ਦੇ ਨਾਲ ਆਪਣੇ ਵਿਚਾਰਾਂ ਨੂੰ ਦੂਸਰਿਆਂ ਦੇ ਨਾਲ ਸਾਂਝਾ ਕਰਦਾ ਰਿਹਾ, ਜਿਵੇਂ ਇਸ਼ਾਰਿਆਂ ਦੇ ਨਾਲ, ਤਸਵੀਰਾਂ ਵਾਹ ਕੇ। ਇੱਥੇ ਵੀ ਤਸਵੀਰਾਂ ਦੇਖ ਰਹੇ ਹੋ ਤੁਸੀਂ। ਜੇ ਆਪਾਂ ਕਿਸੇ ਨੂੰ ਕੁਝ ਦੱਸਣਾ ਹੋਵੇ, ਤਸਵੀਰਾਂ ਰਾਹੀਂ ਵੀ ਦੱਸ ਸਕਦੇ ਹਾਂ ਕਿ ਇਸ ਤਸਵੀਰ ਦੇ ਵਿੱਚ ਇਹ ਬੱਚਾ ਕੁਝ ਲਿਖ ਰਿਹਾ ਹੈ। ਇਹ ਤਸਵੀਰ ਆਪਣੇ ਆਪ ਦੇ ਵਿੱਚ ਸਪਸ਼ਟ ਹੋ ਰਹੀ ਹੈ ਕਿ ਇਹਦੇ ਵਿੱਚ ਕੁਝ ਲਿਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਇਸ਼ਾਰੇ ਹੈ, ਜਿਵੇਂ ਤੁਸੀਂ ਦੇਖਿਆ ਹੋਵੇਗਾ, ਕਦੇ ਤੁਸੀਂ ਬਾਜ਼ਾਰ ਦੇ ਵਿੱਚ ਗਏ ਹੋ ਜਾਂ ਸ਼ਹਿਰ ਦੇ ਵਿੱਚ ਗਏ ਹੋ ਤੇ ਸੜਕ ਤੇ ਇੱਕ ਚੌਂਕ ਹੈ ਤੇ ਉੱਥੇ ਇੱਕ ਟ੍ਰੈਫਿਕ ਵਾਲਾ ਇੱਕ ਸਿਪਾਹੀ ਆਪਾਂ ਨੂੰ ਇਸ਼ਾਰਿਆਂ ਦੇ ਨਾਲ ਦੱਸ ਰਿਹਾ ਹੈ, ਜਿਵੇਂ ਕੁਝ ਇੱਧਰੋਂ ਗੱਡੀਆਂ ਆ ਰਹੀਆਂ ਨੇ, ਕਾਰਾਂ ਆ ਰਹੀਆਂ ਨੇ, ਬੱਸਾਂ ਆ ਰਹੀਆਂ ਨੇ, ਉਹਨਾਂ ਨੂੰ ਅੱਗੇ ਲੰਘਾਉਣਾ ਹੈ ਤੇ ਇੱਧਰਲੇ ਬੰਨੇ ਵਾਲਿਆਂ ਨੂੰ ਰੋਕਣਾ ਹੈ, ਤੇ ਉਹ ਇਸ ਤਰ੍ਹਾਂ ਆਪਣਾ ਹੱਥ ਕਰ ਦਿੰਦਾ ਹੈ, ਜਿਹੜੇ ਇੱਧਰ ਆ ਰਹੇ ਨੂੰ ਇਸ ਤਰ੍ਹਾਂ ਕਰਦਾ ਰਹਿੰਦਾ ਹੈ। ਇੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਸਾਹਮਣੇ ਵਾਲੇ ਉਹ ਰੁਕ ਜਾਓ, ਇੱਧਰ ਵਾਲੇ ਚਲੇ ਜਾਓ। ਭਾਵ ਕਿ ਆਪਣੇ ਮਨ ਦੇ ਜਿਹੜੇ ਵਿਚਾਰ ਉਹਨੇ ਦੱਸਣੇ ਸੀ, ਉਹ ਇਸ਼ਾਰਿਆਂ ਦੇ ਰਾਹੀਂ ਵੀ ਦੱਸ ਰਿਹਾ, ਤਸਵੀਰਾਂ ਦੇ ਰਾਹੀਂ ਵੀ ਦੱਸਿਆ ਜਾ ਰਿਹਾ, ਬੋਲ ਕੇ ਵੀ ਦੱਸਿਆ ਜਾ ਰਿਹਾ। ਜਿਹੜੀ ਭਾਸ਼ਾ ਹੈ, ਸ਼ੁਰੂ ਤੋਂ ਲੈ ਕੇ ਮੌਖਿਕ ਰਹੀ ਹੈ, ਭਾਵ ਬੋਲੀ ਜਾਂਦੀ ਰਹੀ ਹੈ। ਬਾਅਦ ਦੇ ਵਿੱਚ ਲਿਪੀ ਦੇ ਵਿਕਸਿਤ ਹੋਣ ਦੇ ਨਾਲ ਜਿਹੜੀ ਭਾਸ਼ਾ ਉਹ ਲਿਖੀ ਵੀ ਜਾਣ ਲੱਗ ਪਈ। ਸੋ ਜੇਕਰ ਆਪਾਂ ਭਾਸ਼ਾ ਜਾਂ ਬੋਲੀ ਨੂੰ ਥੋੜੇ ਸ਼ਬਦਾਂ ਦੇ ਵਿੱਚ ਪਰਿਭਾਸ਼ਿਤ ਕਰਨਾ ਹੋਵੇ ਤੇ ਇਸ ਦੀ ਪਰਿਭਾਸ਼ਾ ਹੈ, ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਨਾਲ ਸਾਂਝਾ ਕਰਦਾ ਹੈ। ਆਪਣੇ ਮਨ ਦੇ ਵਿੱਚ ਕੋਈ ਭਾਵ ਉੱਠਦਾ ਹੈ, ਆਪਣੇ ਮਨ ਦੇ ਵਿੱਚ ਕੋਈ ਵਿਚਾਰ ਆਉਂਦਾ ਹੈ ਤੇ ਆਪਾਂ ਦੂਸਰੇ ਨਾਲ ਸਾਂਝਾ ਕਰਦੇ ਹਾਂ। ਜਿਵੇਂ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਸੀਂ ਆਪਣੇ ਮਿੱਤਰਾਂ ਦੇ ਨਾਲ, ਦੋਸਤਾਂ ਦੇ ਨਾਲ, ਤੁਹਾਡੇ ਮਨ ਦੇ ਵਿੱਚ ਕੋਈ ਗੱਲ ਆਈ, ਤੁਸੀਂ ਦੂਸਰੇ ਦੇ ਨਾਲ ਸਾਂਝੀ ਕਰਦੇ ਹੋ। ਸੋ ਇਹਨੂੰ ਹਮੇਸ਼ਾ ਲਈ ਯਾਦ ਰੱਖਣਾ ਕਿ ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਨਾਲ ਸਾਂਝਾ ਕਰਦਾ ਹੈ। ਇਸ ਤੋਂ ਬਾਅਦ ਹੁਣ ਆਪਾਂ ਪੜਾਂਗੇ ਭਾਸ਼ਾ ਜਾਂ ਬੋਲੀ ਦੀਆਂ ਕਿਸਮਾਂ। ਭਾਸ਼ਾ ਜਾਂ ਬੋਲੀ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਆਮ ਬੋਲਚਾਲ ਦੀ ਭਾਸ਼ਾ, ਦੂਸਰੀ ਕਿਸਮ ਲਿਖਤੀ ਜਾਂ ਸਾਹਿਤਕ ਭਾਸ਼ਾ। ਲਿਖਤੀ ਜਾਂ ਸਾਹਿਤਕ ਭਾਸ਼ਾ, ਇਸ ਨੂੰ ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ ਹੈ। ਸੋ ਜਿਹੜੀ ਪਹਿਲੇ ਨੰਬਰ ਤੇ ਹੈ ਆਮ ਬੋਲਚਾਲ ਦੀ ਭਾਸ਼ਾ। ਆਮ ਬੋਲਚਾਲ ਦੀ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਸ ਦੀ ਵਰਤੋਂ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨ ਸਮੇਂ ਕਰਦੇ ਹਾਂ। ਉਸ ਨੂੰ ਅਸੀਂ ਆਮ ਬੋਲਚਾਲ ਦੀ ਭਾਸ਼ਾ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਰੋਜ਼ਾਨਾ ਘਰਾਂ ਦੇ ਵਿੱਚ ਗੱਲ ਕਰਦੇ ਹੋ, ਜਮਾਤ ਦੇ ਵਿੱਚ ਕੰਮ ਕਰ ਗੱਲ ਕਰਦੇ ਹੋ, ਆਪਣੇ ਮਾਤਾ ਪਿਤਾ ਦੇ ਨਾਲ ਗੱਲ ਕਰਦੇ ਹੋ, ਉਹ ਸਾਰੀ ਜਿਹੜੀ ਹੈ ਆਮ ਬੋਲਚਾਲ ਦੀ ਭਾਸ਼ਾ ਹੁੰਦੀ ਹੈ। ਜਿਵੇਂ ਹੁਣ ਇੱਥੇ ਇੱਕ ਬੱਚਾ ਹੈ, ਇਹਨੇ ਮੋਬਾਈਲ ਦੇ ਨਾਲ ਕਿਸੇ ਦੇ ਨਾਲ ਗੱਲ ਕਰ ਰਿਹਾ, ਇਹ ਆਮ ਬੋਲਚਾਲ ਦੀ ਬੋਲੀ ਦੇ ਵਿੱਚ ਹੀ ਗੱਲ ਕਰੇਗਾ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਮੇਰੇ ਨਾਲ ਗੱਲ ਕਰਦੇ ਹੋ, ਇਹ ਆਮ ਬੋਲਚਾਲ ਦੀ ਜਿਹੜੀ ਬੋਲੀ ਹੁੰਦੀ ਹੈ। ਦੂਸਰੀ ਲਿਖਤੀ ਜਾਂ ਸਾਹਿਤਕ ਭਾਸ਼ਾ, ਜਿਹਨੂੰ ਟਕਸਾਲੀ ਭਾਸ਼ਾ ਵੀ ਕਿਹਾ ਜਾਂਦਾ ਹੈ। ਜਿਸ ਬੋਲੀ ਦੀ ਵਰਤੋਂ ਲਿਖਣ ਦੇ ਸਮੇਂ ਕੀਤੀ ਜਾਂਦੀ ਹੈ, ਉਸ ਨੂੰ ਲਿਖਤੀ ਜਾਂ ਸਾਹਿਤਕ ਭਾਸ਼ਾ ਕਿਹਾ ਜਾਂਦਾ ਹੈ। ਜਿਵੇਂ ਆਪਾਂ ਤੁਹਾਡੀਆਂ ਕਿਤਾਬਾਂ ਦੇ ਵਿੱਚ ਜਿਹੜੀ ਤੁਹਾਨੂੰ ਬੋਲੀ ਮਿਲਦੀ ਹੈ, ਉਹ ਸਾਰੀ ਲਿਖਤੀ ਬੋਲੀ ਹੁੰਦੀ ਹੈ, ਉਸੇ ਨੂੰ ਹੀ ਆਪਾਂ ਸਾਹਿਤਕ ਬੋਲੀ ਕਹਿੰਦੇ ਹਾਂ, ਉਸੇ ਨੂੰ ਹੀ ਆਪਾਂ ਟਕਸਾਲੀ ਬੋਲੀ ਕਹਿੰਦੇ ਹਾਂ। ਭਾਵ ਕਿ ਇਸੇ ਬੋਲੀ ਦੇ ਵਿੱਚ ਹੀ ਸਾਹਿਤ ਦੀ ਰਚਨਾ ਹੁੰਦੀ ਹੈ। ਜਿਵੇਂ ਤੁਹਾਡੀ ਕਿਤਾਬ ਦੇ ਵਿੱਚ ਕੁਝ ਲੇਖ ਨੇ, ਕਹਾਣੀਆਂ ਨੇ, ਕਵਿਤਾਵਾਂ ਨੇ, ਉਹ ਸਾਰੀ ਜਿਹੜੀ ਬੋਲੀ ਆ ਉਹ ਲਿਖਤੀ ਜਾਂ ਸਾਹਿਤਕ ਭਾਸ਼ਾ ਹੈ। ਸੋ ਇਹਨੂੰ ਯਾਦ ਰੱਖਣਾ, ਬੋਲੀ ਜਾਂ ਭਾਸ਼ਾ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਆਮ ਬੋਲਚਾਲ ਦੀ ਭਾਸ਼ਾ, ਲਿਖਤੀ ਜਾਂ ਸਾਹਿਤਕ ਭਾਸ਼ਾ। ਲਿਖਤੀ ਭਾਸ਼ਾ 'ਚ ਵੀ ਤੁਸੀਂ ਦੇਖ ਰਹੇ ਹੋ ਕਿ ਇੱਕ ਬੱਚਾ ਇਸ ਤਰ੍ਹਾਂ ਲਿਖ ਰਿਹਾ ਹੈ ਤੇ ਇੱਥੇ ਆਪਾਂ ਬੋਰਡ ਦੇ ਉੱਪਰ ਵੀ ਲਿਖਿਆ ਹੋਇਆ। ਲਿਖਤੀ ਬੋਲੀ ਦਾ ਚੰਗੀ ਤਰ੍ਹਾਂ ਸਾਨੂੰ ਇੱਥੋਂ ਸਪਸ਼ਟ ਹੋ ਜਾਵੇਗਾ ਕਿ ਜੋ ਵੀ ਆਪਾਂ ਇੱਥੇ ਲਿਖਿਆ ਹੋਇਆ ਜਾਂ ਇਸ ਤਸਵੀਰ ਦੇ ਵਿੱਚ ਇੱਕ ਬੱਚਾ ਲਿਖ ਰਿਹਾ ਹੈ, ਤੁਸੀਂ ਵੀ ਆਪਣੀਆਂ ਕਾਪੀਆਂ ਦੇ ਉੱਪਰ ਲਿਖਦੇ ਹੋ, ਉਸ ਨੂੰ ਆਪਾਂ ਲਿਖਤੀ ਜਾਂ ਸਾਹਿਤਕ ਭਾਸ਼ਾ ਕਹਿੰਦੇ ਹਾਂ। ਹੁਣ ਆਪਾਂ ਭਾਸ਼ਾ ਜਾਂ ਬੋਲੀ ਬਾਰੇ ਪੜ੍ਹਿਆ ਤੇ ਇਹਦੇ ਵਿੱਚ ਕੁਝ ਪ੍ਰਸ਼ਨ ਬਣਦੇ, ਜਿਵੇਂ ਭਾਸ਼ਾ ਜਾਂ ਬੋਲੀ ਕਿਸ ਨੂੰ ਆਖਦੇ? ਪਹਿਲਾ ਪ੍ਰਸ਼ਨ ਬਣ ਸਕਦਾ ਹੈ, ਭਾਸ਼ਾ ਜਾਂ ਬੋਲੀ ਕਿਸ ਨੂੰ ਆਖਦੇ ਹੈ? ਭਾਸ਼ਾ ਜਾਂ ਬੋਲੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਦੇ ਨਾਲ ਸਾਂਝਾ ਕਰਦਾ ਹੈ। ਦੂਸਰਾ ਪ੍ਰਸ਼ਨ ਬਣ ਸਕਦਾ ਹੈ, ਭਾਸ਼ਾ ਜਾਂ ਬੋਲੀ ਦੀਆਂ ਕਿੰਨੀਆਂ ਕਿਸਮਾਂ ਹਨ? ਭਾਸ਼ਾ ਜਾਂ ਬੋਲੀ ਦੀਆਂ ਦੋ ਕਿਸਮਾਂ ਹਨ। ਭਾਸ਼ਾ ਜਾਂ ਬੋਲੀ ਦੇ ਵਿੱਚੋਂ ਜਿਹੜੀ ਉਸ ਦੀ ਪਹਿਲੀ ਕਿਸਮ ਹੈ, ਆਮ ਬੋਲਚਾਲ ਦੀ ਭਾਸ਼ਾ। ਇਹਦੇ ਬਾਰੇ ਪ੍ਰਸ਼ਨ ਬਣ ਸਕਦਾ ਹੈ ਕਿ ਆਮ ਬੋਲਚਾਲ ਦੀ ਭਾਸ਼ਾ ਕਿਸ ਨੂੰ ਕਿਹਾ ਜਾਂਦਾ ਹੈ? ਕਿ ਜਿਸ ਬੋਲੀ ਦੀ ਵਰਤੋਂ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇੱਕ ਦੂਸਰੇ ਨਾਲ ਗੱਲਬਾਤ ਕਰਨ ਸਮੇਂ ਕਰਦੇ ਹਾਂ, ਉਸ ਨੂੰ ਅਸੀਂ ਆਮ ਬੋਲਚਾਲ ਦੀ ਭਾਸ਼ਾ ਕਹਿੰਦੇ ਹਾਂ। ਦੂਸਰਾ ਪ੍ਰਸ਼ਨ ਬਣ ਸਕਦਾ ਹੈ, ਲਿਖਤੀ ਜਾਂ ਸਾਹਿਤਕ ਭਾਸ਼ਾ ਕਿਸ ਨੂੰ ਕਹਿੰਦੇ ਹਨ? ਜਿਸ ਬੋਲੀ ਦੀ ਵਰਤੋਂ ਅਸੀਂ ਲਿਖਣ ਸਮੇਂ ਕਰਦੇ ਹਾਂ, ਉਸ ਨੂੰ ਅਸੀਂ ਲਿਖਤੀ ਜਾਂ ਸਾਹਿਤਕ ਭਾਸ਼ਾ ਕਹਿੰਦੇ ਹਾਂ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਭਾਸ਼ਾ ਜਾਂ ਬੋਲੀ ਬਾਰੇ ਜਿੰਨਾ ਆਪਾਂ ਪੜ੍ਹਿਆ, ਪੂਰੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਸੋ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਆਪਣੇ ਚੇਤਿਆਂ ਦੇ ਵਿੱਚ ਵਸਾ ਲੈਣਾ। ਆਪ ਸਭ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ।